ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ punjab ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਮੂਲ ਰੂਪ ਦੇ ਵਿੱਚ ਤਿੰਨ ਚਾਰ ਖਬਰਾਂ ਨੇ ਜਿਨ੍ਹਾਂ ਦਾ ਐਨਾਲਿਸਿਸ ਕਰਾਂਗੇ, ਇੱਕ ਇੱਕ ਕਰਕੇ ਗੱਲ ਅੱਗੇ ਵਧਾਵਾਂਗੇ। ਔਰ ਸਭ ਤੋਂ ਪਹਿਲਾਂ ਜ਼ਿਕਰ ਕਰਨਾ ਬਣਦਾ ਹੈ, ਕੱਲ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਝੰਡਾ ਤਾਂ ਲਹਿਰਾਇਆ ਛੱਬੀ ਜਨਵਰੀ ਦੇ ਮੌਕੇ, ਪਰ ਉਹਨਾਂ ਦੇ ਭਾਸ਼ਣ ਦੇ ਬਹੁਤ ਗਹਿਰੇ ਮਤਲਬ ਨਿਕਲ ਰਹੇ ਨੇ। ਭਗਵੰਤ ਮਾਨ ਉਹਨਾਂ ਨੇ ਕੱਲ ਬਹੁਤ ਯਾਦਗਾਰੀ ਭਾਸ਼ਣ ਦਿੱਤਾ ਔਰ ਨਿੱਜੀ ਗੱਲਾਂ ਵੀ ਉਹਨਾਂ ਨੇ ਸਾਂਝੀਆਂ ਕੀਤੀਆਂ punjab ਦੇ ਲੋਕਾਂ ਨਾਲ, ਜਿਨ੍ਹਾਂ ਦੇ ਵਿੱਚ ਇੱਕ ਸੁਨੇਹਾ ਲੁਕਿਆ ਹੋਇਆ ਸੀ। ਉਹਦਾ ਵੀ ਜ਼ਿਕਰ ਕਰਦੇ ਹਾਂ, ਇੱਕ ਇੱਕ ਕਰਕੇ ਸਾਰੀਆਂ ਗੱਲਾਂ ਅੱਗੇ ਵਧਾਉਂਦੇ ਹਾਂ। ਔਰ ਉਹ ਝਾਕੀ, ਤਿੰਨ ਝਾਕੀਆਂ ਜਿਹੜੀਆਂ ਭਾਰਤ ਸਰਕਾਰ ਵੱਲੋਂ ਨਾਮਨਜ਼ੂਰ ਕਰ ਦਿੱਤੀਆਂ ਗਈਆਂ ਗਣਤੰਤਰ ਦਿਹਾੜੇ ਦੀ ਕੌਮੀ ਪਰੇਡ ਦੇ ਲਈ, ਪੂਰੇ ਮਾਣ ਸਤਿਕਾਰ ਦੇ ਨਾਲ punjab ਦੇ ਮੁੱਖ ਮੰਤਰੀ ਦੇ ਸਮਾਗਮ ਦੇ ਵਿੱਚ, ਗਣਤੰਤਰ ਦਿਹਾੜਾ ਸਮਾਗਮ ਦੇ ਵਿੱਚ ਉਹ ਤਿੰਨੇ ਝਾਕੀਆਂ ਮੌਜੂਦ ਰਹੀਆਂ। ਮਾਂ ਮਾਈ ਭਾਗੋ ਔਰ ਸਾਡੇ ਸ਼ਹੀਦ ਤੇ ਸਾਡਾ ਸੱਭਿਆਚਾਰ ਔਰ ਸਾਡਾ ਵਿਰਸਾ, ਇਹ ਤਿੰਨ ਝਾਕੀਆਂ ਖੂਬ ਸ਼ਾਨੋ ਸ਼ੌਕਤ ਦੇ ਨਾਲ ਤਿੰਨਾਂ ਝਾਕੀਆਂ ਦਾ ਪ੍ਰਦਰਸ਼ਨ ਕੀਤਾ ਗਿਆ। ਔਰ ਹੁਣ punjab ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੋਕ ਇਹਨਾਂ ਝਾਕੀਆਂ ਨੂੰ ਵੇਖ ਕੇ ਇੱਕ ਵਾਰ ਫੇਰ ਮਾਣ ਮਹਿਸੂਸ ਕਰਨਗੇ ਕਿ ਕਿਵੇਂ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਕੱਲ ਭਗਵੰਤ ਮਾਨ ਬੋਲੇ ਵੀ ਕਿ ਬਹੁਤ ਸਾਰੀਆਂ ਛੱਬੀ ਜਨਵਰੀਆਂ ਤੇ ਗਣਤੰਤਰ ਦਿਹਾੜੇ ਇਸ ਕਰਕੇ ਆ ਸਕੇ ਕਿਉਂਕਿ ਕੂਕਾ ਲਹਿਰ, ਗਦਰੀ ਬਾਬਿਆਂ ਦੀਆਂ ਲਹਿਰਾਂ, ਪੰਜਾਬੀਆਂ ਦੀਆਂ ਕੁਰਬਾਨੀਆਂ, ਇਹਨਾਂ ਸਦਕਾ ਹੀ ਜਿਹੜਾ ਛੱਬੀ ਜਨਵਰੀ ਦਾ ਦਿਨ ਹੈ ਇਹ ਅਸੀਂ ਮਨਾ ਸਕੇ ਹਾਂ। ਸੋ ਭਗਵੰਤ ਮਾਨ ਨੇ ਕਈ ਵੱਡੀਆਂ ਗੱਲਾਂ ਕੀਤੀਆਂ, ਕੁਝ ਅਹਿਮ ਗੱਲਾਂ ਉਹਨਾਂ ਦੀਆਂ ਮੈਂ ਜ਼ਰੂਰ ਸਾਂਝੀਆਂ ਕਰੂੰਗਾ। ਝਾਕੀਆਂ ਦੇ ਨਾਲ ਨਾਲ ਉਹਨਾਂ ਨੇ ਸ਼ਹੀਦ ਅਜੇ ਦਾ ਜ਼ਿਕਰ ਕੀਤਾ, ਜਿਹੜਾ ਅਗਨੀਵੀਰ ਸਾਡਾ ਸ਼ਹੀਦ ਹੋਇਆ ਖੰਨਾ ਲਾਗੇ। ਭਗਵੰਤ ਮਾਨ ਨੇ ਮੰਚ ਤੋਂ ਇੱਕ ਵਾਰ ਫੇਰ ਅਗਨੀਵੀਰ ਯੋਜਨਾ ਤੇ ਆਪਣੀ ਨਾਖੁਸ਼ੀ ਪ੍ਰਗਟ ਕੀਤੀ ਔਰ ਉਹਨਾਂ ਨੇ ਮੁੜ ਦੁਹਰਾਇਆ ਕਿ ਸਾਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਨਾ ਕੇਵਲ ਇੱਕ ਕਰੋੜ ਰੁਪਇਆ ਦਿੱਤਾ ਜਾਣਾ ਹੈ, ਬਲਕਿ ਪਰਿਵਾਰਕ ਮੈਂਬਰ ਨੂੰ ਨੌਕਰੀ ਤੇ ਪੂਰਾ ਮਾਣ ਸਤਿਕਾਰ। ਔਰ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਜਿਹੜੀ ਆਜ਼ਾਦੀ ਹੈ, ਗਣਤੰਤਰ ਦਿਹਾੜੇ ਨੇ, ਇਹ ਇਹਨਾਂ ਸ਼ਹੀਦਾਂ ਕਰਕੇ ਨੇ ਜਿਹੜੇ ਹੁਣ ਸਾਂਭ ਰਹੇ ਨੇ ਤੇ ਉਹ ਜਿਨ੍ਹਾਂ ਨੇ ਆਪਣੀਆਂ ਜਾਨਾਂ ਦੇ ਦਿੱਤੀਆਂ। ਔਰ ਉਹਨਾਂ ਨੇ ਸਿੱਧਾ ਇਸ਼ਾਰਾ ਕੀਤਾ ਭਾਰਤ ਸਰਕਾਰ ਵਾਲੇ ਪਾਸੇ, ਨੀਤੀਗਤ ਵਿਰੋਧ ਕੀਤਾ ਅਗਨੀਵੀਰ ਦੇ ਮਾਮਲੇ ਤੇ, ਔਰ ਉਹਨਾਂ ਨੇ ਸਾਫ਼ ਕਿਹਾ ਕਿ ਬੱਤੀ ਬੱਤੀ ਤੇਤੀ ਤੇਤੀ ਰੌਂਦ ਸਾਡੇ ਫੌਜੀ ਸ਼ਹੀਦਾਂ ਦੇ ਸੀਨਿਆਂ 'ਚ ਵੱਜਦੇ ਨੇ ਤੇ ਅਗਨੀਵੀਰ ਦੀ ਸਲਾਮੀ ਲਈ ਗਿਆਰਾਂ ਰੌਂਦ ਨਹੀਂ। ਉਹਨਾਂ ਨੇ ਨੀਤੀਗਤ ਵਿਰੋਧ ਵੀ ਕੀਤਾ ਔਰ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜਾ ਸਾਡਾ ਸ਼ਹੀਦ ਹੋਇਆ ਅਗਨੀਵੀਰ ਅਜੇ, ਉਹਦੇ ਸੀਨੇ 'ਚ ਬਹੁਤ ਸਾਰੀਆਂ ਗੋਲੀਆਂ ਲੱਗੀਆਂ ਔਰ ਕਈ ਗੋਲੀਆਂ ਨਿਕਲੀਆਂ ਨਹੀਂ ਔਰ ਉਹਨਾਂ ਗੋਲੀਆਂ ਸਣੇ ਉਹਦਾ ਅੰਤਿਮ ਸੰਸਕਾਰ ਕੀਤਾ ਗਿਆ। ਇਹ ਗੱਲਾਂ ਨੇ ਜਿਹੜੀਆਂ ਇਹ ਨਿਕਲ ਕੇ ਆਈਆਂ ਨੇ ਔਰ ਇਹਦੇ ਤੋਂ ਇਹ ਮਾਣ ਮਹਿਸੂਸ ਕਰਨ ਵਾਲੀ ਗੱਲ ਵੀ ਹੈ ਕਿ ਉਹ ਪੰਜਾਬੀ, ਉਹ ਸਾਡੇ ਸ਼ਹੀਦ ਜਿਹੜੇ ਆਪਣੀਆਂ ਛਾਤੀਆਂ ਤੇ ਇੰਨੀਆਂ ਗੋਲੀਆਂ ਖਾਂਦੇ ਨੇ ਤੇ ਉਹਨਾਂ ਲਈ ਸਲਾਮੀ ਅਗਨੀਵੀਰਾਂ ਲਈ ਕਿਉਂ ਨਹੀਂ? ਹਾਲਾਂਕਿ ਪਿੱਛੇ ਜਿਹੇ ਬਿਆਨ ਆਏ ਸੀ ਔਰ ਪੰਜਾਬ ਸਰਕਾਰ ਵੱਲੋਂ ਵੀ ਲਗਾਤਾਰ ਅਗਨੀਵੀਰਾਂ ਨੂੰ ਸਲਾਮੀ ਦਿੱਤੀ ਜਾਂਦੀ ਹੈ ਜਦੋਂ ਸ਼ਹੀਦ ਹੋ ਕੇ ਆਉਂਦੇ ਨੇ। ਸੋ ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਿਹਾ ਕਿ ਭਾਵੇਂ ਕੋਈ ਹਾਦਸੇ ਵਿੱਚ ਵੀ ਸਾਡਾ ਫੌਜੀ ਜਾਨ ਗਵਾਏ, ਉਹਨੂੰ ਸ਼ਹੀਦ ਮੰਨਿਆ ਜਾਏਗਾ ਕਿਉਂਕਿ ਉਹ ਦੇਸ਼ ਦੀ ਰਾਖੀ ਦੇ ਵਿੱਚ ਹੀ ਆਪਣੀਆਂ ਸੇਵਾਵਾਂ ਦੇ ਰਿਹਾ ਸੀ। ਸੋ ਇੱਕ ਵਾਰ ਗੱਲ ਵੀ ਭਗਵੰਤ ਮਾਨ ਉਹਨਾਂ ਦੀਆਂ ਦੋ ਤਿੰਨ ਅਹਿਮ ਗੱਲਾਂ ਇੱਕ ਵਾਰ ਸੁਣ ਲਈਏ।
ਮੈਂ ਕੱਲ ਗਿਆ ਖੰਨੇ ਕੋਲੇ ਪਿੰਡ ਆ ਰਾਮਗੜ੍ਹ ਸਰਦਾਰਾਂ, ਅਗਨੀਵੀਰ ਸ਼ਹੀਦ ਹੋਇਆ। ਮੈਂ ਕਰੋੜ ਰੁਪਏ ਦਾ ਚੈੱਕ ਲੈ ਕੇ ਗਿਆ। ਇਸ ਤੋਂ ਪਹਿਲਾਂ ਵੀ ਇੱਕ ਅਗਨੀਵੀਰ ਸ਼ਹੀਦ ਹੋਇਆ, ਅੰਮ੍ਰਿਤਪਾਲ ਮੌੜ ਮੰਡੀ ਕੋਲੇ, ਜਿਵੇਂ ਹਾਤੇ 'ਚ ਕੱਟੇ ਨੂੰ ਸਿੱਟ ਕੇ ਜਾਂਦੇ ਆ, ਏਦਾਂ ਲਾਸ਼ ਸੁੱਟ ਕੇ ਉਹਦੀ। ਕੋਈ ਸਨਮਾਨ ਨਹੀਂ, ਕੋਈ ਸਲਾਮੀ ਨਹੀਂ, ਕੋਈ ਗਾਰਡ ਆਫ ਆਨਰ ਨਹੀਂ, ਕੋਈ ਸਲੂਟ ਨਹੀਂ। ਕਹਿੰਦੇ ਜੀ ਅਗਨੀਵੀਰ ਹੈ, ਅਸੀਂ ਨਹੀਂ ਦਿੰਦੇ ਹੁੰਦੇ ਇਹਨਾਂ ਨੂੰ ਸਲਾਮੀਆਂ। ਐਡਾ ਦੁੱਖ ਹੋਇਆ, ਐਡਾ ਦੁੱਖ ਹੋਇਆ। ਉਹਦੇ ਪਿਤਾ ਨੂੰ ਮੈਂ ਮਿਲਿਆ, ਉਹ ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਅਨਪੜ੍ਹ ਬੰਦਾ ਜੀ, ਮੈਨੂੰ ਤਾਂ ਪਤਾ ਹੀ ਨਹੀਂ ਅਗਨੀਵੀਰ ਕੀ ਹੁੰਦਾ, ਮੈਂ ਤਾਂ ਆਪਣਾ ਪੁੱਤ ਫੌਜ ਚ ਕਰਾਇਆ ਸੀ, ਫੌਜ ਚ ਭਰਤੀ ਕਰਾਇਆ ਸੀ। ਫਿਰ ਇਤਰਾਜ਼ ਪ੍ਰਗਟ ਕੀਤਾ ਕੇਂਦਰ ਸਰਕਾਰ ਕੋਲੇ, ਪੰਜਾਬ ਦੀ ਵਿਧਾਨ ਸਭਾ ਚ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ, ਇੱਕ ਕਰੋੜ ਰੁਪਈਆ ਮੈਂ ਜਾ ਕੇ ਆਪ ਦੇ ਕੇ ਆਇਆ। ਤਾਂ ਜਿਹੜਾ ਖੰਨੇ ਕੋਲੇ ਰਾਮਗੜ੍ਹ ਸਰਦਾਰਾਂ ਵਾਲਾ ਮੁੰਡਾ ਅਜੇ, ਕੱਲ ਮੈਂ ਜਾ ਕੇ ਆਇਆ ਉਹਨਾਂ ਦੇ ਘਰੇ, ਤਾਂ ਫੌਜ ਨੇ ਗਾਰਡ ਆਫ ਆਨਰ ਦਿੱਤਾ, ਬਣਦੀ ਸਲਾਮੀ ਦਿੱਤੀ। ਫੌਜ ਦਾ ਇਸ ਗੱਲ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਤਾੜੀਆਂ ਮਾਰ ਦਿਓ ਇਸ ਗੱਲ, ਬਹੁਤ ਬਹੁਤ ਧੰਨਵਾਦ। ਅਸੀਂ ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ, ਪਰ ਕੁਰਬਾਨੀਆਂ ਤੋਂ ਬਾਅਦ ਸਾਡੇ ਸਨਮਾਨ ਤਾਂ ਬਹਾਲ ਰੱਖੋ। ਕੁਰਬਾਨੀਆਂ ਤੋਂ ਬਾਅਦ ਸਾਨੂੰ ਸਲੂਟ ਤਾਂ ਦੇ ਦਿਓ। ਅਸੀਂ ਤਾਂ ਖੜੇ ਹਾਂ, ਅਸੀਂ ਤਾਂ ਗਿਆਰਾਂ ਗਿਆਰਾਂ ਰਾਈਫਲਾਂ ਚੱਲਦੀਆਂ ਨੇ, ਹਵਾ 'ਚ ਗਿਆਰਾਂ ਕਾਰਤੂਸ ਨਹੀਂ ਹੈਗੇ ਤੁਹਾਡੇ ਕੋਲੇ, ਤੇ ਤੁਹਾਡੇ ਕੋਲੇ ਗਿਆਰਾਂ ਸਾਡੇ ਸੰਸਕਾਰ ਵਾਸਤੇ ਹੈ ਨਹੀਂ, ਤੇ ਮੁੰਡੇ ਬੱਤੀ ਬੱਤੀ ਤੇਤੀ ਤੇਤੀ ਕਾਰਤੂਸ ਆਪਦੀ ਹਿੱਕ 'ਚ ਖਾ ਕੇ ਸ਼ਹੀਦ ਹੋਏ ਨੇ, ਤੇਤੀ ਹਿੱਕ 'ਚ ਪਏ ਨੇ, ਤੁਸੀਂ ਗਿਆਰਾਂ ਦੇ ਨਹੀਂ ਸਕਦੇ। ਕਿ ਕਿਹੜੀ ਕਿਹੜੀ ਗੱਲ ਕਰਦੇ ਹੋ ਯਾਰ ਤੁਸੀਂ? ਹੱਦ ਹੈ। ਆਪਾਂ ਪੰਜਾਬ ਦੀ ਇੱਜ਼ਤ, ਪੰਜਾਬ ਦੀ ਅਣਖ ਕਦੇ ਢਿੱਲੀ ਨਹੀਂ ਪੈਣ ਦੇਣੀ। ਆਪਣੇ ਵੱਲੋਂ ਤਾਂ ਦਰਿਆ ਵੱਡੇ ਕਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਂ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਅਸੀਂ ਨੀਵੀਂ ਨਹੀਂ ਪਾਉਣੀ, ਅਸੀਂ ਪੰਜਾਬ ਦਾ ਸਿਰ ਉੱਚਾ ਰੱਖਣਾ। ਭਾਵੇਂ ਕੂਕਾ ਲਹਿਰ ਹੋਵੇ, ਬੱਬਰ ਕਾਲੀ ਲਹਿਰ ਹੋਵੇ, ਗਦਰ ਲਹਿਰ ਹੋਵੇ, ਕਾਮਾਗਾਟਾ ਮਾਰੂ ਹੋਵੇ, ਪਗੜੀ ਸੰਭਾਲ ਜੱਟਾ, ਜਿੰਨੀਆਂ ਵੀ ਲਹਿਰਾਂ ਚੱਲੀਆਂ ਪੰਜਾਬ ਤੋਂ ਚੱਲੀਆਂ। ਇਸ ਕਰਕੇ ਪੰਜਾਬ ਲਈ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਖਾਸ ਨੇ, ਕਿਉਂਕਿ ਅਸੀਂ ਲੈ ਕੇ ਦਿੱਤੇ ਨੇ। ਇਸ ਕਰਕੇ ਅਸੀਂ ਆਪਣਾ ਹੱਕ ਜਤਾਉਂਦੇ ਹਾਂ ਕਿ ਸਾਡੇ ਨੇ। ਪਰ ਦੁੱਖ ਦੀ ਗੱਲ ਹੈ, ਜਦੋਂ ਦੇਸ਼ ਦੀ ਛੱਬੀ ਜਨਵਰੀ ਦੀ ਪਰੇਡ ਤੇ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚੋਂ ਪੰਜਾਬ ਦੀਆਂ ਝਾਕੀਆਂ ਕੱਢ ਦਿੱਤੀਆਂ ਜਾਂਦੀਆਂ ਨੇ ਕਿ ਨਹੀਂ ਜੀ, ਪੰਜਾਬ ਦੀ ਝਾਕੀ ਨਹੀਂ ਆਊਗੀ। ਆਹ ਤੁਹਾਡੇ ਸਾਹਮਣੇ ਝਾਕੀਆਂ ਖੜੀਆਂ ਨੇ, ਇਹਦੇ 'ਚ ਕੁਝ ਗਲਤ ਲਿਖਿਆ ਹੋਇਆ, ਇਹਦੇ 'ਚ ਕੁਝ ਗਲਤ ਕਿਹਾ ਹੋਇਆ, ਇੱਕ ਵਾਰ ਦੱਸ ਦਿਓ। ਆਹ ਝਾਕੀਆਂ ਨੇ, ਉਹ ਫੁਲਕਾਰੀ ਕੱਢਦੀ ਕੁੜੀ ਹੈ, ਉਹ ਉਹ ਜਲਿਆਂ ਵਾਲੇ ਬਾਗ ਹੈ, ਉਹ ਭਗਤ ਸਿੰਘ ਕਰਤਾਰ ਸਰਾਭੇ ਨੇ, ਉਹ ਗਦਰੀ ਬਾਬੇ ਨੇ। ਤੇ ਸਾਨੂੰ ਕੱਢ ਕੇ ਆਜ਼ਾਦੀਆਂ ਦੇ ਦਿਵਸ ਕਿਵੇਂ ਮਨਾ ਲਓਗੇ ਫਿਰ ਤੁਸੀਂ? ਫਿਰ ਕਹਿੰਦੇ ਨੇ ਬੋਲਦਾ, ਫਿਰ ਕਹਿੰਦੇ ਨੇ ਭਗਵੰਤ ਮਾਨ ਬੋਲਦਾ। ਬੋਲੂੰਗਾ ਨਹੀਂ ਮੈਂ? ਮੇਰੇ ਪੰਜਾਬ ਦੀ ਅਣਖ ਤੇ ਇੱਜ਼ਤ ਦਾ ਸਵਾਲ ਹੈ, ਤਾਂ ਉੱਥੇ ਮੈਂ ਬੋਲੂੰਗਾ। ਕੋਈ ਗੱਲ ਨਹੀਂ। ਸਾਡੇ ਭਗਤ ਸਿੰਘਾਂ, ਸਾਡੇ ਕਰਤਾਰ ਸਰਾਭਿਆਂ, ਸਾਡੇ ਰਾਜਗੁਰੂ ਸੁਖਦੇਵਾਂ, ਸਾਡੇ ਗਦਰੀ ਬਾਬਿਆਂ ਦੀ ਇੱਜ਼ਤ ਨਹੀਂ ਘਟਣੀ। ਪਰ ਜੇ ਅੱਜ ਛੱਬੀ ਜਨਵਰੀ 'ਚ ਆ ਝਾਕੀਆਂ ਪਾ ਲੈਂਦੇ, ਤੁਹਾਡੀ ਛੱਬੀ ਜਨਵਰੀ ਦੀ ਇੱਜ਼ਤ ਵੱਧ ਜਾਣੀ ਸੀ, ਸਾਡੀ ਨਹੀਂ ਘਟਣੀ। ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਸੁਖਦੇਵ, ਦੀਵਾਨ ਸਿੰਘ ਕਾਲੇ ਪਾਣੀ, ਸਾਰਿਆਂ ਦੀਆਂ ਝਾਕੀਆਂ ਅਸੀਂ ਵਿੱਚ ਪਾਈ।
ਕੋਈ ਗੱਲ ਨਹੀਂ, ਕਈ ਵਾਰੀ ਹੁੰਦਾ, ਪੰਜਾਬ ਨੂੰ ਲੜਨਾ ਪੈਂਦਾ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੂਰੇ ਦੇਸ਼ ਦਾ ਪੇਟ ਭਰਦਾ ਪੰਜਾਬ। ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ, ਇੱਕ ਸੌ ਬਿਆਸੀ ਲੱਖ ਮੀਟ੍ਰਿਕ ਟਨ ਚੌਲ ਪੈਦਾ ਕਰਕੇ ਦਿੰਨੇ ਅਸੀਂ। ਉਸ ਚੱਕਰ 'ਚ ਅਸੀਂ ਆਪਣੀ ਧਰਤੀ ਗਵਾ ਲਈ, ਸਾਡਾ ਪਾਣੀ ਸਾਢੇ ਛੇ ਛੇ ਸੌ ਫੁੱਟ ਤੇ ਚਲਾ ਗਿਆ। ਫੇਰ ਸਾਡੇ ਨਾਲ ਲੜਾਈਆਂ, ਐਮਐਸਪੀ ਨਹੀਂ ਦੇਵਾਂਗੇ, ਆਹ ਕਰਾਂਗੇ, ਉਹ ਕਰਾਂਗੇ। ਕਿਉਂ ਕਰਦੇ ਹੋ ਯਾਰ ਸਾਡੇ ਨਾਲ ਇਦਾਂ? ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਲੱਗਦਾ, ਉਧਰੋਂ ਡਰੋਨ, ਪਿਸਤੌਲ, ਡਰੱਗ, ਪਤਾ ਨਹੀਂ ਕੀ ਕੀ ਆਈ ਜਾਂਦਾ, ਉਧਰ ਵੀ ਸਾਨੂੰ ਧਿਆਨ ਦੇਣਾ ਪੈਂਦਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਪੰਜਾਬ ਬਹੁਤ ਵਫਾਦਾਰ ਸਟੇਟ ਹੈ, ਕਿਰਪਾ ਕਰਕੇ ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਜਾਂ ਸਾਡੀ ਵਫਾਦਾਰੀ ਤੇ ਸ਼ੱਕ ਨਾ ਕਰੋ। ਇਹੋ ਜਿਹੇ ਹਾਲਾਤ ਨਾ ਪੈਦਾ ਕਰੋ ਕਿ ਸਾਨੂੰ ਆਪਣਾ ਆਪ ਹੀ ਦੇਖਣਾ ਪੈ ਜੇ ਫਿਰ।
ਸੋ ਭਗਵੰਤ ਮਾਨ ਦਾ ਜਿਹੜਾ ਭਾਸ਼ਣ ਸੀ, ਉਹ ਕਈ ਪੱਖੋਂ ਬਹੁਤ ਅਹਿਮ ਗੱਲਾਂ ਕਰਨ ਵਾਲਾ ਸੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਮੈਨੂੰ ਅਗਲੀਆਂ ਚੋਣਾਂ ਦਾ ਫਿਕਰ ਨਹੀਂ, ਭਾਵੇਂ ਉਹ ਤੇਰਾਂ ਜ਼ੀਰੋ ਦਾ ਨਾਅਰਾ ਵੀ ਦੇ ਚੁੱਕੇ ਨੇ ਔਰ ਉਸ ਨਾਅਰੇ ਨੇ ਵਿਰੋਧੀ ਧਿਰਾਂ ਦੀ ਨੀਂਦ ਵੀ ਉਡਾ ਰੱਖੀ ਹੈ, ਕਿਉਂਕਿ ਵਿਰੋਧੀ ਧਿਰਾਂ ਨੇ ਹਾਲੇ ਤੱਕ ਨਹੀਂ ਕਿਹਾ, ਨਾ congress ਨੇ ਕਿਹਾ, ਨਾ ਅਕਾਲੀ ਦਲ ਨੇ ਕਿਹਾ, ਨਾ bjp ਨੇ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਭਗਵੰਤ ਮਾਨ ਨੇ ਤੇਰਾਂ ਜ਼ੀਰੋ ਦਾ ਨਾਅਰਾ ਵੀ ਮਾਰਿਆ ਔਰ ਕਹਿੰਦੇ ਮੈਨੂੰ ਨਾਅਰੇ ਦਾ ਫਿਕਰ ਨਹੀਂ, ਮੈਨੂੰ ਉਹ ਕਹਿੰਦੇ ਮੈਨੂੰ ਚੋਣਾਂ ਦਾ ਫਿਕਰ ਨਹੀਂ, ਮੈਨੂੰ ਆਉਣ ਵਾਲੀ ਪੀੜ੍ਹੀ ਦਾ ਫਿਕਰ ਹੈ। ਤੇ ਉਹਨਾਂ ਨੇ ਨਾਲ ਹੀ ਗੱਲ ਸ਼ੁਰੂ ਕੀਤੀ ਕਿ ਮੈਂ ਚਾਹੁੰਦਾ ਕਿ ਪੰਜਾਬ ਦੇ ਮੁੰਡੇ ਕੁੜੀਆਂ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣਨ, ਤੇ ਸਾਡਾ ਸੂਬਾ ਨੰਬਰ ਇੱਕ ਸੀ ਤੇ ਨੰਬਰ ਇੱਕ ਰਹੇਗਾ। ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਕਿਵੇਂ ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਸਰਕਾਰੀ ਤੌਰ ਤੇ ਦਿੱਤੀਆਂ ਨੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕੁੜੀਆਂ ਵੀ, ਲਗਭਗ ਅੱਧੀਆਂ ਸੀਟਾਂ ਨੇ ਜਿਹੜੀਆਂ, ਭਾਵੇਂ ਪਟਵਾਰੀ ਹੈ, ਭਾਵੇਂ ਸਬ ਇੰਸਪੈਕਟਰ ਹੈ, ਭਾਵੇਂ ਕੋਈ ਐਸਡੀਓ ਹੈ, ਐਸਡੀਐਮ ਹੈ, ਹੁਣ ਤਾਂ ਜੱਜ ਕਿੰਨੀਆਂ ਕੁੜੀਆਂ ਬਣ ਕੇ ਆਈਆਂ ਨੇ। ਉਹਨਾਂ ਨੇ ਕਿਹਾ ਕਿ ਅੱਧੀਆਂ ਸੀਟਾਂ ਤੇ ਕੁੜੀਆਂ ਨੇ ਬੁਲੰਦੀ ਹਾਸਲ ਕੀਤੀ ਹੈ ਸਰਕਾਰੀ ਨੌਕਰੀਆਂ ਦੇ ਵਿੱਚ ਵੀ। ਔਰ ਉਹਨਾਂ ਨੇ ਇੱਕ ਪਰਿਵਾਰਕ ਗੱਲ ਵੀ ਸਾਂਝੀ ਕੀਤੀ ਜਿਹਦੇ ਵਿੱਚ ਸੁਨੇਹਾ ਲੁਕੋ ਕੇ ਦੱਸਿਆ ਭਗਵੰਤ ਮਾਨ ਉਹਨਾਂ ਨੇ। ਹਾਲਾਂਕਿ ਬਹੁਤ ਸਾਰੇ ਲੋਕ ਕਈ ਤਰ੍ਹਾਂ ਦੇ ਸਵਾਲ ਸੋਸ਼ਲ ਮੀਡੀਆ ਤੇ ਕਰ ਰਹੇ ਸੀ, ਪਰ ਭਗਵੰਤ ਮਾਨ ਦੇ ਇੱਕ ਭਾਸ਼ਣ ਨੇ ਉਹਨਾਂ ਸਾਰੇ ਵਿਰੋਧੀਆਂ ਨੂੰ ਵੀ ਜਵਾਬ ਦੇਤਾ ਕਿ ਕਿਵੇਂ ਅਸੀਂ ਇੱਕ ਪਰਿਵਾਰ ਦੇ ਤੌਰ ਦੇ ਉੱਤੇ ਸਾਰੇ ਵਿਸ਼ੇ, ਸਾਰੇ ਮੁੱਦੇ ਇੱਕ ਦੂਜੇ ਨਾਲ ਸਾਂਝੇ ਕਰ ਸਕਦੇ ਹਾਂ। ਔਰ ਭਗਵੰਤ ਮਾਨ ਨੇ ਇੱਥੋਂ ਤੱਕ ਕਹਿਤਾ, ਕਹਿੰਦੇ ਜਦੋਂ ਉਹਨਾਂ ਨੇ ਜ਼ਿਕਰ ਕੀਤਾ ਵੀ ਕੁੜੀਆਂ ਵੀ ਹਰ ਥਾਂ ਪੁਲਾਂਘਾਂ ਪੱਟ ਰਹੀਆਂ ਨੇ, ਨੌਕਰੀਆਂ ਲੈ ਰਹੀਆਂ ਨੇ ਤੇ ਮੌਕਾ ਮਿਲਣ ਤੇ ਸਾਡੀਆਂ ਧੀਆਂ ਸਭ ਕੁਝ ਕਰ ਸਕਦੀਆਂ ਨੇ, ਤੇ ਫਿਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੇਰੇ ਘਰ ਵੀ ਖੁਸ਼ੀ ਆਉਣ ਵਾਲੀ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਪਤਨੀ ਵੀ ਸੱਤ ਮਹੀਨਿਆਂ ਦੇ ਗਰਭਵਤੀ ਨੇ ਔਰ ਉਹ ਕਹਿੰਦੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਮੈਂ ਹਾਲੇ ਤੱਕ ਇਹ ਪਤਾ ਨਹੀਂ ਕੀਤਾ ਕਿ ਆਉਣ ਵਾਲਾ ਮਹਿਮਾਨ ਮੁੰਡਾ ਹੈ ਜਾਂ ਕੁੜੀ। ਇਹਦੇ ਵਿੱਚ ਇੱਕ ਸੁਨੇਹਾ ਉਹਨਾਂ ਨੇ ਲੁਕੋ ਕੇ ਦਿੱਤਾ। ਉੱਥੇ ਵਿਦਿਆਰਥੀ ਵੀ ਸੀ, ਉੱਥੇ ਹਰ ਉਮਰ ਦੇ ਲੋਕ ਸੀ। ਸੋ ਉਹਨਾਂ ਨੇ ਇਹ ਸੁਨੇਹਾ ਵੀ ਦਿੱਤਾ ਕਿ ਭੇਦਭਾਵ ਨਹੀਂ ਕਰਨਾ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਤੇ ਮੁੱਖ ਮੰਤਰੀ ਜੇ ਟੈਸਟ ਨਹੀਂ ਕਰਾਉਂਦਾ ਤੇ ਇਹਦਾ ਬਹੁਤ ਵੱਡਾ ਸੁਨੇਹਾ ਜਾਂਦਾ ਹੈ। ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੇ ਕਿਹਾ ਕਿ ਜੋ ਆਵੇ ਤੰਦਰੁਸਤ ਤੰਦਰੁਸਤ ਆਵੇ, ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ। ਔਰ ਭਗਵੰਤ ਮਾਨ ਨੇ, ਕਈ ਲੋਕ ਸਵਾਲ ਕਰ ਰਹੇ ਸੀ ਕਿ ਭਗਵੰਤ ਮਾਨ ਨੇ ਇਹ ਗੱਲ ਕਿਉਂ ਕਹੀ ਆਪਸ 'ਚ। ਉਹਨਾਂ ਦੇ ਭਾਸ਼ਣ ਖਤਮ ਹੋਣ ਤੋਂ ਬਾਅਦ ਮੈਨੂੰ ਵੀ ਇੱਕ ਦੋ ਫੋਨ ਆਏ ਕਿ ਭਗਵੰਤ ਮਾਨ ਉਹਨਾਂ ਨੇ ਇਹ ਗੱਲ ਕਿਉਂ ਕਹੀ। ਸੋ ਮੈਨੂੰ ਲੱਗਦਾ ਭਗਵੰਤ ਮਾਨ ਇੱਕ ਸੁਨੇਹਾ ਦੇਣਾ ਚਾਹੁੰਦੇ ਸੀ। ਪੰਜਾਬ ਦੇ ਸਾਡੇ ਬਹੁਤ ਸਾਰੇ ਲੋਕ ਹਜੇ ਵੀ ਪਿੰਡਾਂ 'ਚ ਨੇ ਜਿਹੜੇ ਵਿਗਿਆਨਿਕ ਤੌਰ ਤੇ ਬਹੁਤ ਜ਼ਿਆਦਾ ਜਾਗਰੂਕ ਨਹੀਂ ਹੈ। ਹਲੇ ਵੀ ਬਹੁਤ ਸਾਰੇ ਸਾਡੇ ਲੋਕ ਪਿੰਡਾਂ ਸ਼ਹਿਰਾਂ ਦੇ ਵਿੱਚ ਅਜਿਹੇ ਨੇ ਜਿਹੜੇ ਕਿਤੇ ਨਾ ਕਿਤੇ ਸੋਚਦੇ ਨੇ ਵੀ ਚੈੱਕ ਕਰਾ ਲਓ, ਹੋਣ ਵਾਲਾ ਮੁੰਡਾ ਹੈ ਜਾਂ ਕੁੜੀ ਹੈ, ਔਰ ਗੈਰ ਕਾਨੂੰਨੀ ਤਰੀਕੇ ਨਾਲ ਡਾਕਟਰ ਕਈ ਦੱਸਦੇ ਨੇ। ਸੋ ਇਹ ਸੁਨੇਹਾ ਦਿੱਤਾ ਭਗਵੰਤ ਮਾਨ ਨੇ ਕਿ ਨਹੀਂ, ਇੱਕ ਮੁੱਖ ਮੰਤਰੀ ਵੀ ਚੈੱਕ ਨਹੀਂ ਕਰਾ ਰਿਹਾ, ਆਪਾਂ ਇਸ ਪਰੰਪਰਾ ਨੂੰ ਤੋੜੀਏ। ਤੇ ਕੱਲ ਸ਼ਾਮ ਨੂੰ ਇੱਕ ਪ੍ਰੋਗਰਾਮ ਸੀ, ਮੈਂ ਨਾਲ ਨਾਲ ਜ਼ਿਕਰ ਕਰਦਾ, ਜਿੱਥੇ ਪੰਜਾਬ ਦੇ ਗਵਰਨਰ ਮੌਜੂਦ ਸੀ, ਵਿਧਾਨ ਸਭਾ ਦੇ ਸਪੀਕਰ, ਹੋਰ ਬਹੁਤ ਸਾਰੇ ਮੰਨੇ ਪਰਮੰਨੇ ਲੋਕ ਮੌਜੂਦ ਸੀ, ਬਹੁਤ ਚੰਗੇ ਚੰਗੇ ਸੰਗੀਤ ਦੀ ਸਮਝ ਰੱਖਣ ਵਾਲੇ ਲੋਕ ਮੌਜੂਦ ਸੀ। ਔਰ ਉੱਥੇ ਭਗਵੰਤ ਮਾਨ ਨੇ ਛੱਲਾ ਸੁਣਾਤਾ, ਉਹ 'ਚ ਵੀ ਸੁਨੇਹਾ ਇਹੀ। ਹਾਲਾਂਕਿ ਗੁਰਦਾਸ ਮਾਨ ਹੋਣੀ ਜਦੋਂ ਗਾਉਂਦੇ ਨੇ ਛੱਲਾ ਦੇ ਵਿੱਚ ਇੱਕ ਗੱਲ ਆਉਂਦੀ ਹੈ, ਪੁੱਤਰ ਮਿੱਠੜੇ ਮੇਵੇ। ਸੋ ਉਹ ਗੱਲਾਂ ਚਲੀਆਂ ਗਈਆਂ, ਹੁਣ ਬੱਚੇ ਮਿੱਠੜੇ ਮੇਵੇ ਵਾਲੀ ਜਿਹੜੀ ਗੱਲ ਹੈ ਉਹ ਭਗਵੰਤ ਮਾਨ ਨੇ ਉੱਥੇ ਕੀਤੀ ਕਿ ਹੁਣ ਗੱਲ ਸਿਰਫ ਪੁੱਤਰਾਂ ਦੀ ਨਹੀਂ ਕਰਨੀ, ਸਾਂਝੇ ਤੌਰ ਤੇ ਅਸੀਂ ਗੱਲ ਕਰਕੇ ਅੱਗੇ ਵਧਣਾ। ਸੋ ਕੱਲ ਦਾ ਦਿਨ ਸੀ ਜਿਹੜਾ ਭਗਵੰਤ ਮਾਨ ਨੇ ਛੱਬੀ ਜਨਵਰੀ ਨੂੰ ਕਈ ਚੰਗੇ ਸੁਨੇਹੇ ਦਿੱਤੇ, ਆਪਣੇ ਪਰਿਵਾਰ ਦੀ ਖੁਸ਼ੀ ਵੀ ਸਾਂਝੀ ਕੀਤੀ। ਔਰ ਇੱਕ ਹੋਰ ਇਹਦੇ ਨਾਲ ਇੱਕ ਚਰਚਾ, ਜਿਹੜੀ ਗੱਲ ਸਿਆਸੀ ਦੀ ਹੈ, ਉਹ ਚਰਚਾ ਦੇ ਉੱਤੇ ਵੀ ਵਿਰਾਮ ਲੱਗਦਾ ਨਜ਼ਰ ਆਉਂਦਾ। ਅਸਲ 'ਚ ਬਹੁਤ ਸਾਰੇ ਖਿੱਤਿਆਂ ਦੇ ਵਿੱਚ ਹਰਜੋਤ ਜੀ ਇਹ ਚਰਚਾ ਸੀ। ਮੈਂ ਉਸ ਚਰਚਾ ਤੇ ਉਹਨਾਂ ਪਹਿਲਾਂ ਭਗਵੰਤ ਮਾਨ ਉਹਨਾਂ ਦੀਆਂ ਵੀ ਗੱਲਾਂ ਸੁਣ ਲਈਏ ਜਿਹੜੀਆਂ ਉਹਨਾਂ ਨੇ ਆਪਣੇ ਪਰਿਵਾਰ ਬਾਰੇ ਕਹੀਆਂ।
ਮੈਂ ਇੱਕ ਹੋਰ ਇੱਕ ਨਿੱਜੀ ਅਨਾਉਂਸਮੈਂਟ ਕਰਨੀ ਚਾਹੁੰਦਾ, ਹੈਗੀ ਸੋਸ਼ਲ ਹੈ। ਮੇਰੇ ਘਰੇ ਵੀ ਖੁਸ਼ੀ ਆਉਣ ਵਾਲੀ ਹੈ ਮਾਰਚ ਦੇ ਮਹੀਨੇ, ਮਾਰਚ ਦੇ ਮਹੀਨੇ ਮੇਰੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਸੱਤਵੇਂ ਮਹੀਨੇ ਦੀ ਪ੍ਰੈਗਨੈਂਟ ਹੈ। ਪਰ ਤੁਹਾਨੂੰ ਜਾਣ ਕੇ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ ਕਿ ਅਸੀਂ ਅਜੇ ਤੱਕ ਇਹ ਨਹੀਂ ਪਤਾ ਕੀਤਾ ਕਿ ਮੁੰਡਾ ਜਾਂ ਕੁੜੀ ਹੈ, ਔਰ ਕਰਨਾ ਵੀ ਨਹੀਂ, ਕਰਨਾ ਵੀ ਨਹੀਂ। ਬਸ ਜਿਹੜਾ ਆਵੇ ਤੰਦਰੁਸਤ ਆਵੇ, ਬੱਚਾ ਆਵੇ ਤੰਦਰੁਸਤ ਆਵੇ। ਤੰਦਰੁਸਤੀ ਸਭ ਤੋਂ ਵੱਡੀ ਨਿਆਮਤ ਹੈ ਕੁਦਰਤ ਦੀ।
ਮੁੰਡਿਆਂ ਕੁੜੀਆਂ ਦੇ ਚੱਕਰਾਂ 'ਚ ਕਿੱਥੇ ਪੈ ਗਏ ਯਾਰ? ਨਾ, ਜੋ ਵੀ ਆਵੇ ਤੰਦਰੁਸਤ ਆਵੇ, ਬਸ ਇਹੀ ਦੁਆ ਕਰਾਂਗੇ। ਤੁਸੀਂ ਵੀ ਇਹੀ ਕਰਿਓ। ਜਿੰਨੇ ਵੀ ਇਸ ਵਕਤ ਬੰਦੇ ਮੈਨੂੰ ਦੁਨੀਆ ਭਰ ਸੁਣ ਰਹੇ ਨੇ, ਇਹ ਨਾ ਚੈੱਕ ਕਰਿਆ ਕਰੋ ਮੁੰਡਾ ਹੈ ਜਾਂ ਕੁੜੀ ਹੈ। ਨਾ, ਕੀ ਪਤਾ ਕੌਣ ਕਿਹੜੇ ਭਾਗ ਲੈ ਕੇ ਜੰਮ ਪਏ, ਕੀ ਕਿਆ ਪਤਾ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਕੀ ਪਤਾ ਹੁੰਦਾ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ।
ਸੋ ਭਗਵੰਤ ਮਾਨ ਉਹਨਾਂ ਦੀ ਗੱਲ ਸੁਣੀ, ਅਖੀਰ ਦੇ ਵਿੱਚ ਛੱਲਾ ਵੀ ਥੋੜਾ ਜਿਹਾ ਸੁਣਾਵਾਂਗੇ। ਹੁਣ ਹਰਜੋਤ ਜੀ, ਇਹ ਚਰਚਾਵਾਂ ਸੀ ਪੰਜਾਬ ਦੇ ਵਿੱਚ ਕਿ ਭਗਵੰਤ ਮਾਨ ਦੇ ਪਤਨੀ ਚੋਣ ਲੜ ਸਕਦੇ ਨੇ ਪਟਿਆਲੇ ਤੋਂ, ਸੰਗਰੂਰ ਤੋਂ ਚੋਣ ਲੜ ਸਕਦੇ ਨੇ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ, ਜਾਂ ਉਹ ਬਠਿੰਡਾ ਤੋਂ ਚੋਣ ਲੜ ਸਕਦੇ ਨੇ। ਪਿਛਲੀ ਵਾਰੀ ਜਦੋਂ ਜ਼ਿਮਨੀ ਚੋਣ ਸੀ ਸੰਗਰੂਰ ਦੀ, ਉਹਨਾਂ ਦਿਨਾਂ 'ਚ ਚਰਚਾਵਾਂ ਆਈਆਂ ਕਿ ਭਗਵੰਤ ਮਾਨ ਉਹਨਾਂ ਦੇ ਭੈਣ ਚੋਣ ਲੜ ਸਕਦੇ ਨੇ ਸੰਗਰੂਰ ਤੋਂ। ਉਦੋਂ ਪੋਸਟਰ ਵੀ ਬਹੁਤ ਸਾਰੇ ਵਲੰਟੀਅਰਸ ਨੇ ਲਗਾ ਦਿੱਤੇ ਕਿ ਭਗਵੰਤ ਮਾਨ ਉਹਨਾਂ ਦੇ ਜਿਹੜੇ ਭੈਣ ਨੇ ਉਹ ਸਾਡੀ ਪਸੰਦ ਦੇ ਉਮੀਦਵਾਰ ਨੇ। ਔਰ ਮੈਂ ਹੁਣ ਜਿਹੜੀ ਗੱਲ ਵੀ ਭਗਵੰਤ ਮਾਨ ਨੇ ਕੀਤੀ, ਇਹ ਸੁਨੇਹਾ ਵੀ ਦਿੱਤਾ ਉਹਨਾਂ ਨੇ ਕਿ ਉਹਨਾਂ ਦੇ ਧਰਮ ਪਤਨੀ ਚੋਣ ਨਹੀਂ ਲੜਨਗੇ। ਭਗਵੰਤ ਮਾਨ ਨੇ ਇੱਕ ਤਰੀਕੇ ਨਾਲ ਇਹ ਵੀ ਇਸ਼ਾਰਾ ਦੇ ਦਿੱਤਾ, ਭਾਵੇਂ ਉਹਨਾਂ ਦਾ ਇਹ ਇਸ਼ਾਰਾ ਦੇਣ ਦਾ ਮਕਸਦ ਨਾ ਹੋਵੇ, ਪਰ ਮੈਨੂੰ ਲੱਗਦਾ ਕਿ ਉਹਨਾਂ ਨੇ ਇਹ ਇਸ਼ਾਰਾ ਦੇ ਦਿੱਤਾ। ਔਰ ਜਦੋਂ ਜ਼ਿਮਨੀ ਚੋਣ ਵੇਲੇ ਗੱਲ ਆਈ ਪਾਰਟੀ ਦੇ ਵਿੱਚ, ਮੈਂ ਇੱਕ ਹੋਰ ਗੱਲ ਸਾਂਝੀ ਕਰ ਦਿੰਦਾ, ਜਦੋਂ ਜ਼ਿਮਨੀ ਚੋਣ ਸੀ ਸੰਗਰੂਰ ਤੋਂ ਕੌਣ ਲੜੇਗਾ, ਅਗਰ ਭਗਵੰਤ ਮਾਨ ਨਹੀਂ ਤੇ ਕੌਣ ਜੇਤੂ ਹੋਏਗਾ? ਹਾਲਾਂਕਿ ਉਹਨਾਂ ਨੇ ਇੱਕ ਪਾਰਟੀ ਦੇ ਵਲੰਟੀਅਰ ਸਰਪੰਚ ਨੂੰ ਟਿਕਟ ਦਿੱਤੀ ਜਿਹੜੇ ਨਹੀਂ ਜਿੱਤ ਸਕੇ, ਪਰ ਉਸ ਤੋਂ ਪਹਿਲਾਂ ਚਰਚਾਵਾਂ ਸੀ ਕਿ ਅਗਰ ਇਹ ਸੀਟ ਜਿੱਤਣੀ ਹੈ ਤੇ ਜਾਂ ਤਾਂ ਭਗਵੰਤ ਮਾਨ ਉਹਨਾਂ ਦੇ ਭੈਣ ਨੂੰ ਇਹ ਟਿਕਟ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੇ ਵਲੰਟੀਅਰਸ ਇਹ ਚਾਹੁੰਦੇ ਸੀ। ਹੁਣ ਉਦੋਂ ਪਤਾ ਲੱਗਿਆ ਕਿ ਭਗਵੰਤ ਮਾਨ ਸਟੈਂਡ ਲੈ ਗਏ ਸੀ aam aadmi ਪਾਰਟੀ 'ਚ। aam aadmi ਪਾਰਟੀ ਦੇ ਕੁਝ ਲੀਡਰ ਚਾਹੁੰਦੇ ਸੀ ਕਿ ਭਗਵੰਤ ਮਾਨ ਦੇ ਪਰਿਵਾਰ ਚੋਂ ਹੀ ਉੱਥੇ ਕੋਈ ਮੈਂਬਰ ਲੜੇ ਤਾਂ ਕਿ ਉਹ ਸੀਟ ਜਿੱਤੀ ਜਾ ਸਕੇ, ਕਿਉਂਕਿ ਜਦੋਂ ਉਹ ਸੀਟ ਨਹੀਂ ਜਿੱਤ ਸਕੇ ਦੂਸਰੇ ਕੈਂਡੀਡੇਟ aam aadmi ਪਾਰਟੀ ਦੇ, ਤੇ ਪਾਰਲੀਮੈਂਟ 'ਚੋਂ aam aadmi ਪਾਰਟੀ ਦਾ ਕੋਈ ਐਮਪੀ ਨਹੀਂ ਸੀ ਰਿਹਾ। ਪਰ ਪਤਾ ਲੱਗਿਆ ਉਦੋਂ ਭਗਵੰਤ ਮਾਨ ਸਟੈਂਡ ਲੈ ਗਏ ਸੀ ਕਿ ਨਹੀਂ, ਕਿਸੇ ਕੀਮਤ ਤੇ ਵੀ ਉਹ ਪਰਿਵਾਰਵਾਦ ਨੂੰ ਅੱਗੇ ਨਹੀਂ ਲਿਆਉਣਗੇ, ਉਹਨਾਂ ਦੇ ਪਰਿਵਾਰ ਚੋਂ ਕੋਈ ਜੀ ਨਹੀਂ ਲੜੇਗਾ। ਸੋ ਇਸ ਕਰਕੇ ਜਿਹੜੀਆਂ ਇਸ ਵਾਰ ਚਰਚਾਵਾਂ ਸੀ ਕਿ ਬਠਿੰਡੇ ਤੋਂ, ਸੰਗਰੂਰ ਤੋਂ, ਪਟਿਆਲਾ ਤੋਂ, ਸੋ ਮੈਨੂੰ ਲੱਗਦਾ ਇਸ ਵਾਰ ਵੀ ਭਗਵੰਤ ਮਾਨ ਦੇ ਪਰਿਵਾਰ ਤੋਂ ਕੋਈ ਜੀ ਟਿਕਟ ਨਹੀਂ ਲੜੇਗਾ, ਕੋਈ ਜੀ ਚੋਣ ਨਹੀਂ ਲੜੇਗਾ, ਔਰ ਭਗਵੰਤ ਮਾਨ ਧੁਰ ਵਿਰੋਧੀ ਆ ਪਰਿਵਾਰਵਾਦ ਦਾ। ਸੋ ਭਗਵੰਤ ਮਾਨ ਇਹ ਇਸ਼ਾਰਾ ਕਿਤੇ ਨਾ ਕਿਤੇ ਨਹੀਂ ਸਮਝ ਸਕੇ ਕੁਝ ਸਿਆਸੀ ਲੋਕ, ਜਿਹੜੇ ਹੁਣ ਵੀ ਸੋਸ਼ਲ ਮੀਡੀਆ ਤੇ ਪਾ ਰਹੇ ਸੀ ਕਿ ਜੀ ਡਾਕਟਰ ਗੁਰਪ੍ਰੀਤ ਇੱਥੇ ਸਰਗਰਮ ਨੇ, ਉਹ ਲੜਨਗੇ। ਉਹ ਕਿਸੇ ਪ੍ਰੋਗਰਾਮ ਤੇ ਅਗਰ ਚਲੇ ਜਾਂਦੇ ਨੇ ਤੇ ਕਈ ਲੋਕਾਂ ਨੂੰ ਲੱਗਦਾ ਕਿ ਇਹਨਾਂ ਨੇ ਇੱਥੋਂ ਹੀ ਚੋਣ ਲੜਨੀ ਹੈ ਜੀ, ਸੰਗਰੂਰ ਤੋਂ ਹੀ।
ਅਗਰ ਉਹ ਪਟਿਆਲੇ ਚਲੇ ਜਾਂਦੇ ਨੇ ਤੇ ਕਈ ਪੋਲੀਟੀਕਲ ਲੋਕ ਸੋਸ਼ਲ ਮੀਡੀਆ ਤੇ ਆ ਜਾਂਦੇ ਨੇ ਜੀ, ਲਓ ਜੀ ਗੁਰਪ੍ਰੀਤ ਜੀ ਪਟਿਆਲੇ ਤੋਂ ਲੜਨਗੇ ਜੀ। ਬਠਿੰਡੇ ਬਹੁਤ ਜਾਂਦੇ ਨੇ ਜੀ, ਕਹਿੰਦੇ ਭਗਵੰਤ ਮਾਨ ਦੇ ਨਾਲ ਉਹਨਾਂ ਦੇ ਧਰਮ ਪਤਨੀ ਵੀ ਗਏ ਸੀ ਝੀਲਾਂ ਦੇ ਸ਼ਹਿਰ, ਉਹ ਬਠਿੰਡੇ ਤੋਂ ਚੋਣ ਲੜ ਸਕਦੇ ਜੀ। ਪਰ ਇਹ ਸਾਫ਼ ਹੈ ਕਿ ਭਗਵੰਤ ਮਾਨ ਦੇ ਘਰ ਦਾ ਕੋਈ ਵੀ ਜੀ ਲੋਕ ਸਭਾ ਦੀ ਚੋਣ ਨਹੀਂ ਲੜਦਾ, ਪਰਿਵਾਰਵਾਦ ਨੂੰ ਭਗਵੰਤ ਮਾਨ ਅੱਗੇ ਨਹੀਂ ਰੱਖਦਾ। ਹੁਣ ਇਹ ਇਹ ਤਾਂ ਗੱਲ ਹੋ ਗਈ ਭਗਵੰਤ ਮਾਨ ਦੀ ਹਰਜੋਤ ਜੀ, ਪਰ ਦੂਜੇ ਪਾਸੇ congress, ਤੁਸੀਂ ਦੇਖਿਓ ਆਉਂਦੇ ਦਿਨਾਂ ਦੇ ਵਿੱਚ congress ਦੇ ਪਰਿਵਾਰਵਾਦ ਦਾ ਜਿੰਨ ਪੈਦਾ ਹੋ ਜਾਣਾ ਫਿਰ। ਉਂਝ ਤਾਂ congress 'ਚ ਅੱਜਕੱਲ੍ਹ ਬਹੁਤ ਜ਼ਿਆਦਾ ਧੜੇਬਾਜ਼ੀ ਹੈ, congress ਤੇ ਕਈ ਹਲਕਿਆਂ 'ਚ ਤਾਂ ਗੈਂਗਰੀਨ ਫੈਲ ਗਈ। ਉਹਨਾਂ ਦੇ ਬੜੇ ਸੀਨੀਅਰ ਲੀਡਰ ਨੇ ਪ੍ਰਤਾਪ ਬਾਜਵਾ ਜੀ ਨੇ ਪਰਸੋਂ ਚੌਥੇ ਕਿਹਾ ਵੀ ਕਈ ਹਲਕਿਆਂ 'ਚ ਗੈਂਗਰੀਨ ਫੈਲੀ ਫੈਲੀ ਆ, ਭਾਈ ਕਟਾ ਲਓ, ਗੂਠੇ ਗਾਠੇ ਕਟਾ ਲਓ ਗੈਂਗਰੀਨ ਵਾਲੇ। ਸੋ ਨਹੀਂ ਤਾਂ ਫਿਰ ਪ੍ਰਤਾਪ ਬਾਜਵਾ ਜੀ ਨੇ ਆਪ ਹੀ ਕਹਿਤਾ ਸੀ ਵੀ ਲੱਤ ਕਟਾਣੀ ਪੈ ਸਕਦੀ, ਗਿੱਟਾ ਕਟਾਣਾ ਪੈ ਸਕਦਾ, ਕਿਤੇ ਕੋਈ ਹਲਕੇ ਨਾ ਕੱਟਣੇ ਪੈ ਜਾਣ ਅਗਰ ਹਲਕਿਆਂ 'ਚ ਗੈਂਗਰੀਨ ਫੈਲ ਗਈ, ਜਿਵੇਂ ਸ਼ੱਕ ਪ੍ਰਗਟ ਕੀਤਾ ਪ੍ਰਤਾਪ ਬਾਜਵਾ ਜੀ ਨੇ। ਸੋ ਗੈਂਗਰੀਨ ਇਹ ਬਿਮਾਰੀ ਹੈ। ਸੋ ਮੈਂ ਮੈਡੀਕਲ ਦਾ ਵਿਦਿਆਰਥੀ ਤਾਂ ਨਹੀਂ, ਪਰ ਮੈਂ ਸੁਣਿਆ ਕਹਿੰਦੇ ਜੇ ਗੈਂਗਰੀਨ ਫੈਲ ਜੇ ਤੇ ਉਹ ਬੜਾ ਇਲਾਜ ਔਖਾ ਹੁੰਦਾ। ਸੋ ਕਿਤੇ ਹਲਕੇ ਹੁਲਕੇ ਨਾ ਕੱਟਣੇ ਪੈ ਜਾਣ। ਅੱਗੇ aam aadmi ਪਾਰਟੀ ਦੇ ਨਾਲ ਸਮਝੌਤਾ ਕਰਨ ਨੂੰ ਤਿਆਰ ਨਹੀਂ ਸੀ congress ਵਾਲੇ, ਤਾਂ ਉਹ ਕਹਿੰਦੇ ਸੀ ਅਸੀਂ ਤੇਰਾਂ ਦੀਆਂ ਤੇਰਾਂ ਤੇ ਆਪ ਲੜਨਾ, ਤੇ ਜੇ ਕਿਤੇ ਗੈਂਗਰੀਨ ਨਾਲ ਤਿੰਨ ਚਾਰ ਹਲਕੇ ਕੱਟਣੇ ਹੀ ਪੈ ਗਏ ਫਿਰ ਬੜਾ ਔਖਾ ਹੋ ਜਾਣਾ ਭਾਈ congress ਦੀ। ਚਲੋ ਹੁਣ congress ਦੇ ਵਿੱਚ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤੇ ਸਾਨੂੰ ਨਜ਼ਾਰੇ ਨਜ਼ਰ ਆਉਣਗੇ। ਕਈ ਲੀਡਰ ਦਾਅਵਾ ਲਾਣਗੇ ਵੀ ਸਾਡੀ ਪਤਨੀ ਨੂੰ ਟਿਕਟ ਦਿਓ ਜੀ, ਉਹ ਦਾਅਵੇਦਾਰ ਹੈ। ਤੁਸੀਂ ਵੇਖਿਓ ਕਈ ਲੀਡਰਾਂ ਦੀਆਂ ਪਤਨੀਆਂ ਨੇ, ਪਤਨੀਆਂ ਤਾਂ ਭਾਵੇਂ ਉਹਨਾਂ ਦੀਆਂ ਉਹਨਾਂ ਦੀਆਂ ਆਪਣੀਆਂ ਇੱਛਾਵਾਂ ਨਾ ਹੋਣ ਕਿ ਅਸੀਂ ਕਾਗਜ਼ ਭਰੀਏ, ਪਰ ਕਈ ਪਤੀਆਂ ਨੇ ਕਾਗਜ਼ ਭਰਾ ਦੇਣੇ, ਭਾਵੇਂ ਪਤਨੀ ਨੂੰ ਪਤਾ ਹੀ ਨਾ ਹੋਵੇ, ਦਸਤਖਤ ਕਰਾ ਲੈਣੇ ਆ ਨਾ ਜਿਹੜੇ ਜਿਹੜਾ ਐਪਲੀਕੇਸ਼ਨ ਫਾਰਮ ਹੈ, ਤੇ ਕਈ ਪਤਨੀਆਂ ਦੇ ਕਾਗਜ਼ ਭਰਾਏ ਜਾਣਗੇ ਟਿਕਟ ਦੇ ਦਾਅਵੇਦਾਰੀ ਲਈ। ਤੁਸੀਂ ਵੇਖਿਓ ਹਰਜੋਤ ਜੀ ਆਉਂਦੇ ਦਿਨਾਂ 'ਚ congress 'ਚ ਜਦੋਂ ਟਿਕਟਾਂ ਵੰਡੀਆਂ ਜਾਣੀਆਂ ਨੇ। ਹੁਣ captain amrinder ਦੀ ਪਤਨੀ ਤਾਂ ਦੇਖੋ ਆਪ ਐਮਪੀ ਸੀ, ਜਦੋਂ captain ਮੁੱਖ ਮੰਤਰੀ ਸੀ ਉਹਨਾਂ ਦੀ ਪਤਨੀ ਨੂੰ ਟਿਕਟ। ਇਹੀ ਫਰਕ ਹੈ ਭਗਵੰਤ ਮਾਨ ਦੇ ਵਿੱਚ ਤੇ captain amrinder ਦੇ ਵਿੱਚ। ਤੇ ਹੁਣ ਦੇਖੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਵੀ ਐਮਪੀ ਨੇ, ਉਹਨਾਂ ਦੇ ਪਤਨੀ ਵੀ ਐਮਪੀ ਨੇ। ਸੋ ਇਸ ਕਰਕੇ ਭਗਵੰਤ ਮਾਨ ਕਹਿੰਦਾ ਮੈਂ ਪਰਿਵਾਰਵਾਦ ਦਾ ਵਿਰੋਧੀ ਹਾਂ। ਹੁਣ ਵਿਰੋਧੀ ਇਸ ਗੱਲ ਦਾ ਮੁਕਾਬਲਾ ਕਿਵੇਂ ਕਰਨਗੇ ਭਗਵੰਤ ਮਾਨ ਉਹਨਾਂ ਦਾ? ਸੋ ਇਹ ਗੱਲ ਆਉਂਦੇ ਦਿਨਾਂ ਦੇ ਵਿੱਚ congress ਦੇ ਵਿੱਚ ਬਹੁਤ ਸਾਰੇ ਲੀਡਰ ਨੇ ਜਿਨ੍ਹਾਂ ਦੀਆਂ ਪਤਨੀਆਂ ਨੂੰ ਟਿਕਟਾਂ ਦੇ ਦਾਅਵੇ ਪੇਸ਼ ਕਰਨਗੇ ਕਰਨਗੀਆਂ, ਔਰ ਕਈ ਪੁੱਤਰ, ਕਈਆਂ ਦੇ ਬਾਪੂ ਪੁੱਤਰ ਲਈ ਦਾਅਵਾ ਪੇਸ਼ ਕਰਨਗੇ ਔਰ ਕਈਆਂ ਦੇ ਪੁੱਤਰ ਬਾਪੂਆਂ ਲਈ ਦਾਅਵਾ ਪੇਸ਼ ਕਰਨਗੇ ਵੀ ਸਾਡੇ ਬਾਪੂ ਦਾ ਹੱਕ ਬਣਦਾ ਜੀ। ਮੈਂ congress 'ਚ ਅਕਸਰ ਸੁਣਦਾ ਕਈ ਕਹਿੰਦੇ ਜੀ ਸਾਡੇ ਦਾਦਾ ਜੀ ਐਮਪੀ ਸੀ, ਸਾਡੇ ਪਿਤਾ ਜੀ ਐਮਐਲਏ ਸੀ, ਸਾਡੀ ਟਿਕਟ ਬਣਦੀ ਹੈ। ਸੋ ਪਰਿਵਾਰਵਾਦ aam aadmi ਪਾਰਟੀ 'ਚ ਭਗਵੰਤ ਮਾਨ ਨਹੀਂ ਪਨਪਣ ਦਿੰਦਾ। ਇਹ ਵੀ ਜਿਹੜੀ ਗੱਲ ਕੀਤੀ ਭਗਵੰਤ ਮਾਨ ਉਹਨਾਂ ਨੇ, ਇਹਦਾ ਬਹੁਤ ਵੱਡਾ ਅਸਰ ਜਾਊਗਾ, ਲੋਕਾਂ 'ਚ ਸੁਨੇਹਾ ਜਾਊਗਾ ਇੱਕ ਤਾਂ ਕਿ ਪਰਿਵਾਰਵਾਦ ਮੇਰੇ ਹੁੰਦੇ ਨਹੀਂ ਚੱਲ ਸਕਦਾ। ਇਹਦੇ ਨਾਲ ਇੱਕ ਸਿਹਤਮੰਦ ਰਾਜਨੀਤੀ ਸਾਨੂੰ ਨਜ਼ਰ ਆਊਗੀ। ਪਰ ਹੁਣ ਭਗਵੰਤ ਮਾਨ ਦੇ ਪਰਿਵਾਰ 'ਚੋਂ ਤਾਂ ਕਿਸੇ ਨੇ ਨਹੀਂ ਲੜਨਾ, ਜੇ ਹੁਣ ਦੂਜਿਆਂ ਦੇ ਪਰਿਵਾਰਾਂ 'ਚੋਂ ਕੋਈ ਕੈਂਡੀਡੇਟ ਆਊਗਾ ਤੇ ਫਿਰ ਭਗਵੰਤ ਮਾਨ ਪੋਲੀਟੀਕਲ ਤੌਰ ਦੇ ਉੱਤੇ ਵੱਖਰਾ ਨਜ਼ਰ ਆਊਗਾ। ਸ਼ਾਇਦ ਇਸੇ ਕਰਕੇ ਭਗਵੰਤ ਮਾਨ ਐਡੇ ਕੌਨਫੀਡੈਂਸ ਨਾਲ, ਐਡੀ ਹਿੰਮਤ ਨਾਲ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਿਹਾ। ਸੋ ਜਦ ਕਿ ਮੈਂ ਦੇਖਦਾ ਹਰਜੋਤ ਜੀ, ਨਾ ਅਕਾਲੀ ਦਲ ਨੇ ਕਿਹਾ ਅਸੀਂ ਤੇਰਾਂ ਜਿੱਤਾਂਗੇ, ਨਾ BJP ਨੇ ਕਿਹਾ ਅਸੀਂ ਤੇਰਾਂ ਜਿੱਤਾਂਗੇ, ਨਾ congress ਨੇ ਕਿਹਾ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਾਂਗੇ। ਕੱਲਾ ਭਗਵੰਤ ਮਾਨ ਤੇਰਾਂ ਜ਼ੀਰੋ ਕਹਿ ਰਿਹਾ। ਔਰ ਕੱਲ ਅੰਕੜੇ ਦੱਸੇ ਭਗਵੰਤ ਮਾਨ ਉਹਨਾਂ ਨੇ, ਕਹਿੰਦੇ ਜਿਹੜਾ ਮੁਹੱਲਾ ਕਲੀਨਿਕ ਸੀ, ਹੁਣ ਇਹਦੇ 'ਚ ਵੀ ਭਰੋਸਾ ਦੇਖਣਾ ਬਣਦਾ, ਇਕਤਾਲੀ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਭਗਵੰਤ ਮਾਨ ਕਹਿੰਦੇ, ਹੌਸਲਾ ਕਹਿੰਦੇ ਲਗਭਗ ਸਤਾਨਵੇਂ ਲੱਖ ਲੋਕ, ਇੱਕ ਕਰੋੜ ਦੇ ਕਰੀਬ ਲੋਕ ਮੁਹੱਲਾ ਕਲੀਨਿਕਾਂ ਤੋਂ ਵੱਖ-ਵੱਖ ਟੈਸਟ ਕਰਾ ਗਏ, ਇਲਾਜ ਕਰਾ ਗਏ। ਸੋ ਜੇ ਇੱਕ ਕਰੋੜ ਲੋਕ ਮੁਹੱਲਾ ਕਲੀਨਿਕ ਜਾਣ ਵਾਲੇ ਹਸਪਤਾਲਾਂ 'ਚ ਗਏ ਹੁੰਦੇ, ਛੋਟੇ ਤੋਂ ਛੋਟਾ ਅਗਰ ਡੇਂਗੂ ਦਾ ਟੈਸਟ ਵੀ ਕਰਾਉਣਾ ਹੋਵੇ ਤੇ ਦੋ ਚਾਰ ਸੌ ਰੁਪਏ ਲੱਗ ਜਾਂਦੇ ਨੇ ਟੈਸਟ ਤੇ। ਸੋ ਅਗਰ ਇੱਕ ਕਰੋੜ ਲੋਕ ਦੇ ਇੱਕ ਕਰੋੜ ਦੇ ਕਰੀਬ ਲੋਕ ਮੁਫਤ 'ਚ ਮੁਹੱਲਾ ਕਲੀਨਿਕਾਂ 'ਚ ਟੈਸਟ ਕਰਾ ਗਏ, ਠੀਕ ਹੋ ਗਏ, ਬਿਮਾਰੀਆਂ ਲੈ ਗਏ, ਬੀਪੀ ਚੈੱਕ ਕਰਾ ਗਏ, ਬੀਪੀ ਚੈੱਕ ਕਰਨ ਦਾ ਵੀ ਵੀਹ ਪੱਚੀ ਰੁਪਏ ਲੈ ਲੈਂਦੇ ਜੀ। ਸੋ ਇਸ ਕਰਕੇ ਮੈਨੂੰ ਲੱਗਦਾ ਇਹਦਾ ਫਾਇਦਾ ਤੇਰਾਂ ਜ਼ੀਰੋ ਨਾਲ ਭਗਵੰਤ ਮਾਨ ਨੂੰ ਹੋਏਗਾ। ਔਰ ਜਦੋਂ ਨੱਬੇ ਪਰਸੈਂਟ ਲੋਕਾਂ ਨੂੰ ਮੁਫਤ ਬਿਜਲੀ ਤੇ ਇਕਤਾਲੀ ਹਜ਼ਾਰ ਨੌਕਰੀਆਂ, ਇਹ ਅੰਕੜੇ ਨੇ ਜਿਹਨੇ ਭਗਵੰਤ ਮਾਨ ਨੂੰ ਤੇਰਾਂ ਜ਼ੀਰੋ ਦਾ ਵੱਡਾ ਦਾਅਵੇਦਾਰ ਬਣਾਤਾ। ਇਸ ਕਰਕੇ ਭਗਵੰਤ ਮਾਨ ਜਦੋਂ ਤੇਰਾਂ ਜ਼ੀਰੋ ਦੀ ਗੱਲ ਕਰਦਾ ਤੇ ਉਹਦੇ 'ਚ ਭਰੋਸਾ ਨਜ਼ਰ ਆਉਂਦਾ, ਉਹ ਦੂਜਿਆਂ ਕੋਲੇ ਨਹੀਂ। ਇਹ ਵੀ ਦੇਖਣ ਵਾਲੀ ਗੱਲ ਹੈ ਕਿ ਉਹ congress ਜਿਹੜੀ ਇੰਨੇ ਸਾਰੇ ਗੁੱਟਾਂ 'ਚ ਵੰਡੀ ਗਈ, congress 'ਚ ਅਗਰ ਦਸ ਕੁ ਲੀਡਰ ਜਾਂਦੇ ਹੋਣ ਤੇ ਆਸਾਨੀ ਨਾਲ ਪਤਾ ਲੱਗ ਜਾਂਦਾ ਇਹਨਾਂ ਦਸਾਂ 'ਚ ਗੁੱਟ ਕਿੰਨੇ ਆ। ਹਰਜੋਤ ਜੀ ਦੇਖੋ, ਇਸ ਕਰਕੇ congress ਗੁੱਟਬਾਜ਼ੀ ਦਾ ਸ਼ਿਕਾਰ ਹੈ ਬਹੁਤ ਵੱਡੇ ਪੱਧਰ ਤੇ। ਔਰ ਮੈਂ ਦੇਖ ਰਿਹਾ ਕਈ ਲੀਡਰ navjot sidhu ਦੇ ਖਿਲਾਫ ਹੋਏ ਪਏ, ਜਦਕਿ navjot sidhu ਦੀਆਂ ਰੈਲੀਆਂ 'ਚ ਦਸ ਦਸ ਬਾਰਾਂ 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 ਹਜ਼ਾਰ ਲੋਕ ਆ ਰਹੇ ਨੇ ਉਹਨੂੰ ਸੁਣਨ। ਸੋ ਇਹ ਗੁੱਟਬਾਜ਼ੀ ਹੈ congress ਦੀ। ਸੋ ਇਸ ਕਰਕੇ ਜਦੋਂ ਤੱਕ ਗੁੱਟਬਾਜ਼ੀ ਨਹੀਂ ਖਤਮ ਹੁੰਦੀ ਤੇ ਤੇਰਾਂ ਜ਼ੀਰੋ ਦਾ ਨਾਅਰਾ congress ਦਊਗੀ ਕਿਵੇਂ, ਇਹ ਵੀ ਸਵਾਲ ਬਹੁਤ ਵੱਡਾ ਹੈ। ਹਰਜੋਤ ਜੀ, ਕੱਲ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿਸਾਨਾਂ ਦੇ ਵੱਖ-ਵੱਖ ਸੰਗਠਨਾਂ ਨੇ ਟਰੈਕਟਰ ਮਾਰਚ ਕੱਢੇ। ਅਸਲ ਦੇ ਵਿੱਚ ਜਦੋਂ ਦਾ ਕਿਸਾਨ ਅੰਦੋਲਨ ਜਿੱਤਿਆ, ਉਦੋਂ ਦੇ ਜਿਹੜੇ ਭਾਰਤ ਸਰਕਾਰ ਨੇ ਵਾਅਦਾ ਕੀਤਾ ਸੀ ਕਈ ਮੰਗਾਂ ਮੰਨਣ ਦਾ, ਉਹ ਮੰਗਾਂ ਪੂਰੀਆਂ ਨਹੀਂ ਹੋਈਆਂ। ਐਮਐਸਪੀ ਦਾ ਕਾਨੂੰਨ ਹਲੇ ਤੱਕ ਨਹੀਂ ਬਣਿਆ। ਬਹੁਤ ਸਾਰੇ ਜਿਹੜੇ ਕਿਸਾਨ ਨੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਦੁਨੀਆ ਤੋਂ ਚਲੇ ਗਏ, ਉਹਨਾਂ ਦਾ ਮੁਆਵਜ਼ਾ ਨਹੀਂ ਮਿਲਿਆ। ਬਹੁਤ ਸਾਰੇ ਕਿਸਾਨ ਨੇ ਜਿਨ੍ਹਾਂ ਦੇ ਕੇਸ ਰੱਦ ਨਹੀਂ ਹੋਏ, ਲਖੀਮਪੁਰ ਖੀਰੀ ਦਾ ਮੁਕੰਮਲ ਇਨਸਾਫ ਨਹੀਂ ਮਿਲਿਆ। ਇਹ ਬਹੁਤ ਸਾਰੀਆਂ ਮੰਗਾਂ ਸੀ ਕਿਸਾਨਾਂ ਦੀਆਂ, ਫਸਲਾਂ ਨੂੰ ਲੈ ਕੇ ਵੀ ਸੀ। ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੰਜਾਬ ਦੇ ਲਗਭਗ ਸਾਰੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਪ੍ਰਭਾਵੀ ਟਰੈਕਟਰ ਮਾਰਚ ਵੇਖਣ ਨੂੰ ਮਿਲਿਆ ਔਰ ਇਹ ਤਸਵੀਰਾਂ ਮੋਹਾਲੀ ਦੀਆਂ ਨੇ। ਮੋਹਾਲੀ ਸਬ ਡਿਵੀਜ਼ਨ ਦੇ ਵਿੱਚ ਇਹ ਤਸਵੀਰਾਂ ਨੇ, ਜਿੱਥੇ ਵੱਖ-ਵੱਖ ਜਿਹੜੇ ਕਿਸਾਨ ਨੇ ਉਹ ਟਰੈਕਟਰਾਂ ਤੇ ਸਵਾਰ ਹੋ ਕੇ ਮਾਰਚ ਕਰ ਰਹੇ ਨੇ। ਔਰ ਇਹ ਵੀ ਗੱਲ ਦੱਸਣੀ ਬਹੁਤ ਜ਼ਰੂਰੀ ਹੈ ਕਿ ਇਹ ਟਰੈਕਟਰ ਮਾਰਚ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋ ਗਿਆ ਜਾ ਕੇ। ਸੋ ਕੌਮੀ ਇਨਸਾਫ ਮੋਰਚੇ ਵੱਲੋਂ ਵੀ ਕੱਲ ਰੋਸ ਮਾਰਚ ਕੱਢਿਆ ਗਿਆ। ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਹੁਤ ਲੰਮੇ ਵਕਤ ਤੋਂ ਪ੍ਰਦਰਸ਼ਨ ਕਰ ਰਿਹਾ ਹੈ ਔਰ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਰੋਸ ਮਾਰਚ ਕੱਢਿਆ ਗਿਆ, ਉਹਦੇ ਵਿੱਚ ਵੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਮੁੱਖ ਹੈ। ਸੱਤ ਜਨਵਰੀ ਵੀਹ ਸੌ ਤੇਈ ਤੋਂ ਕੌਮੀ ਇਨਸਾਫ ਚੱਲ ਰਿਹਾ ਮੋਰਚਾ, ਸੋ ਇੱਕ ਸਾਲ ਤੋਂ ਜ਼ਿਆਦਾ ਵਕਤ ਹੋ ਗਿਆ ਕੌਮੀ ਇਨਸਾਫ ਮੋਰਚੇ ਨੂੰ। ਵੱਖ-ਵੱਖ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦੀਆਂ ਰਿਹਾਈਆਂ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਦਾ ਜਿਹੜਾ ਸੰਘਰਸ਼ ਹੈ ਉਹ ਚੱਲ ਰਿਹਾ ਹੈ। ਔਰ ਦੇਖਦੇ ਹਾਂ, ਬੰਦੀ ਸਿੰਘਾਂ ਦੀ ਲੜਾਈ ਦੇ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੇ ਤੌਰ ਤੇ ਸੰਘਰਸ਼ ਕਰ ਰਹੀ ਹੈ, ਭਾਵੇਂ ਬਲਵੰਤ ਸਿੰਘ ਰਾਜੋਆਣਾ ਦਾ ਮਸਲਾ ਹੋਵੇ, ਭਾਵੇਂ ਹੋਰ ਬੰਦੀ ਸਿੰਘਾਂ ਦਾ ਮਸਲਾ ਹੋਵੇ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਵੱਡੇ ਹੋ ਸਕਦੇ ਨੇ, ਜਿਸ ਤਰ੍ਹਾਂ ਦੇ ਨਾਲ ਇਹ ਸੰਘਰਸ਼ ਸੰਗਠਿਤ ਹੋ ਰਹੇ ਨੇ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।